ਖੇਤੀ ਸੰਕਟ ਤੇ ਸੀਐਮ ਮਾਨ ਦੀ ਕਿਸਾਨ ਆਗੂਆਂ ਨੂੰ ਬਹਿਸ ਦੀ ਚੁਣੌਤੀ। ਕਿਹਾ ਸੜਕਾਂ ਤੇ ਰੇਲਾਂ ਰੋਕ ਕੇ ਆਪਣੀਆਂ ਦੁਕਾਨਾਂ ਚਲਾ ਰਹੇ ਨੇ ਕਿਸਾਨ ਆਗੂ, ਨਜਾਇਜ਼ ਢੰਗ ਨਾਲ ਇਕੱਠਾ ਕੀਤਾ ਬੇਹਿਸਾਬ ਪੈਸਾ। ਗੁਰਦਾਸਪੁਰ ਦੇ ਪਿੰਡ ਪਿੱਟੇਵੜ 'ਚ ਕਿਸਾਨਾਂ ਨੇ ਵਾਪਸ ਲਿਆ ਜ਼ਮੀਨ ਦਾ ਕਬਜ਼ਾ, ਪ੍ਰਸ਼ਾਸਨ ਤੇ ਪੂਰਾ ਭਾਅ ਨਾ ਦੇਣ ਦੇ ਇਲਜ਼ਾਮ। ਦਿੱਲੀ ਜੰਮੂ ਕਟਰਾ ਐਕਸਪ੍ਰੈਸ ਵੇ ਲਈ ਐਕਵਾਇਰ ਹੋਣੀ ਹੈ ਜ਼ਮੀਨ। ਲੁਧਿਆਣਾ ਪੱਛਮੀ ਤੋਂ ਆਪ ਉਮੀਦਵਾਰ ਸੰਜੀਵ ਅਰੋੜਾ ਨੇ ਭਰੀ ਨਾਮਜ਼ਦਗੀ, ਰੋਡ ਸ਼ੋਅ ਜ਼ਰੀਏ ਆਪ ਨੇ ਦਿਖਾਈ ਸਿਆਸੀ ਤਾਕਤ। ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਕੀਤਾ ਜਿੱਤ ਦਾ ਦਾਅਵਾ। ਲੁਧਿਆਣਾ 'ਚ ਕਾਂਗਰਸ ਨੂੰ ਮਿਲੀ ਮਜ਼ਬੂਤੀ, ਆਮ ਆਦਮੀ ਪਾਰਟੀ ਦੇ ਮੌਜੂਦਾ ਕੌਂਸਲਰ ਮਾਸਟਰ ਸਨੀ ਕਾਂਗਰਸ 'ਚ ਹੋਏ ਸ਼ਾਮਲ। ਸਾਬਕਾ ਵਿਧਾਇਕ ਗੁਰਪ੍ਰੀਤ ਗੋਗੀ ਦੇ ਭਾਣਜੇ ਨੇ ਵੀ ਕਾਂਗਰਸ ਕੀਤੀ ਜੁਆਇਨ। ਹਰਿਆਣਾ ਸਕੱਤਰੇਤ ਨੂੰ ਮਿਲੀ ਬੰਬ ਨਾਲ ਉਡਾਉਣ ਦੀ ਧਮਕੀ, ਖਾਲੀ ਕਰਵਾਈ ਗਈ ਬਿਲਡਿੰਗ, ਸੀਆਈਐਸਐਫ ਤੇ ਚੰਡੀਗੜ੍ਹ ਪੁਲਿਸ ਨੇ ਕੀਤੀ ਸਰਚ। ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁੰਛ ਦੌਰਾ, ਪਾਕਿਸਤਾਨ ਦੀ ਗੋਲੀਬਾਰੀ ਦਾ ਸ਼ਿਕਾਰ ਗੁਰਦੁਆਰਾ ਸਾਹਿਬ 'ਚ ਵੀ ਹੋਏ ਨਤਮਸਤਕ, ਪੀੜਿਤ ਪਰਿਵਾਰਾਂ ਨਾਲ ਕੀਤੀ ਮੁਲਾਕਾਤ, ਕਿਹਾ ਪੂਰਾ ਦੇਸ਼ ਪੁੰਛ ਦੇ ਨਾਲ। ਪੰਜਾਬ 'ਚ ਧਰਮ ਪਰਿਵਰਤਨ ਤੇ ਮੁੜ ਬੋਲੇ ਧੀਰੇਂਦਰ ਸ਼ਾਸਤਰੀ, ਕਿਹਾ ਪੱਗ ਅੰਦਰ ਨਹੀਂ ਦੇਖ ਸਕਦੇ ਕ੍ਰਿਸਚੀਅਨਿਟੀ, ਗੁਰੂ ਗ੍ਰੰਥ ਸਾਹਿਬ ਦੀ ਪਰੰਪਰਾ ਰਹਿਣੀ ਚਾਹੀਦੀ ਹੈ ਬਰਕਰਾਰ। ਮੁਕਤਸਰ ਸਾਹਿਬ ਦੇ ਪਿੰਡ ਸਿੰਘੇਵਾਲਾ 'ਚ ਬਿਨਾਂ ਲਾਇਸੈਂਸ ਤੋਂ ਚੱਲ ਰਹੀ ਪਟਾਕਾ ਫੈਕਟਰੀ 'ਚ ਬਲਾਸਟ, ਪੰਜ ਮਜ਼ਦੂਰਾਂ ਦੀ ਮੌਤ, ਤੀਹ ਤੋਂ ਵੱਧ ਜ਼ਖਮੀ। ਸੁਖਬੀਰ ਬਾਦਲ ਨੇ ਜਾਣਿਆ ਜ਼ਖਮੀਆਂ ਦਾ ਹਾਲ। ਜੱਦੀ ਪਿੰਡ ਉੱਭਾਵਾਲ 'ਚ ਹੋਇਆ ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ, ਸਰਕਾਰੀ ਸਨਮਾਨਾਂ ਨਾਲ ਦਿੱਤੀ ਅੰਤਿਮ ਵਿਦਾਈ। ਸੁਖਬੀਰ ਬਾਦਲ, ਹਰਪਾਲ ਚੀਮਾ, ਅਸ਼ਵਨੀ ਸ਼ਰਮਾ ਸਮੇਤ ਕਈ ਵੱਡੇ ਸਿਆਸੀ ਆਗੂ ਪਹੁੰਚੇ। ਰੋਹਤਕ ਚ ਲਈ ਮੁੱਖ ਮੰਤਰੀ ਨਾਇਬ ਸੈਣੀ ਦੀ ਸੁਗਾਤ, ਇਕਾਹਠ ਕਰੋੜ ਤੇਈ ਲੱਖ ਦੇ ਨੌ ਪ੍ਰੋਜੈਕਟਾਂ ਦਾ ਕੀਤਾ ਉਦਘਾਟਨ। ਪਰਸ਼ੂਰਾਮ ਜਯੰਤੀ ਸਮਾਗਮ 'ਚ ਪਹੁੰਚੇ ਸੀ ਮੁੱਖ ਮੰਤਰੀ। ਦੇਸ਼ ਭਰ 'ਚ ਸੰਗਤਾਂ ਨੇ ਗੁਰੂ ਅਰਜਨ ਦੇਵ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੀਤਾ ਸਿਜਦਾ। ਗੁਰੂ ਘਰਾਂ 'ਚ ਕਰਵਾਏ ਗਏ ਵਿਸ਼ੇਸ਼ ਧਾਰਮਿਕ ਸਮਾਗਮ, ਸ਼ਹਿਰ ਸ਼ਹਿਰ ਲੱਗੀਆਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਸ਼ੁਰੂ ਕਰਦੇ ਹਾਂ ਮੁੱਖ ਮੰਤਰੀ ਮਾਨ ਦੇ ਇੱਕ ਬਿਆਨ ਤੋਂ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਖੁੱਲ੍ਹੀ ਬਹਿਸ ਦੀ ਚੁਣੌਤੀ ਦਿੱਤੀ ਹੈ। ਉਹਨਾਂ ਕਿਹਾ ਕਿ ਖੇਤੀ ਸੰਕਟ ਤੇ ਚਰਚਾ ਹੋਣੀ ਚਾਹੀਦੀ ਹੈ। ਸੀਐਮ ਨੇ ਨਾ ਸਿਰਫ ਇਹ ਚੈਲੰਜ ਦਿੱਤਾ ਬਲਕਿ ਕਿਸਾਨ ਲੀਡਰਾਂ ਤੇ ਨਜਾਇਜ਼ ਢੰਗ ਨਾਲ ਬੇਹਿਸਾਬ ਪੈਸਾ ਇਕੱਠਾ ਕਰਨ ਦੇ ਵੀ ਇਲਜ਼ਾਮ ਲਾਏ।
ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਅਤੇ ਸੜਕਾਂ ਜਾਮ ਕਰਨ ਵਾਲੇ ਕਿਸਾਨਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਿਸ਼ਾਨਾ ਸਾਧਿਆ ਤੇ ਖੇਤੀ ਦੇ ਨਾਲ ਜੁੜੇ ਮੁੱਦਿਆਂ ਨੂੰ ਲੈ ਕੇ ਲਾਈਵ ਬਹਿਸ ਕਰਨ ਦੀ ਚੁਣੌਤੀ ਦਿੱਤੀ ਤੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ, ਕਿਸਾਨਾਂ ਤੇ ਕਿਸਾਨ ਜਥੇਬੰਦੀਆਂ ਦਾ ਵਜੂਦ ਵੱਖਰਾ ਵੱਖਰਾ ਹੈ, ਕਿਉਂਕਿ ਜਥੇਬੰਦੀਆਂ ਦੇ ਆਗੂਆਂ ਨੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਦੇ ਨਾਮ ਦੇ ਉੱਤੇ ਆਪਣੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ। ਕਿਸਾਨ ਆਗੂ ਗੈਰਕਾਨੂੰਨੀ ਢੰਗ ਨਾਲ ਪੈਸਾ ਇਕੱਠਾ ਕਰਕੇ ਵੱਡੀਆਂ ਜਾਇਦਾਦਾਂ ਦੇ ਮਾਲਕ ਬਣ ਗਏ। ਸੂਬੇ ਦੇ ਕਈ ਹੋਟਲਾਂ ਅਤੇ ਹਸਪਤਾਲਾਂ ਦੇ ਵਿੱਚ ਵੀ ਉਹਨਾਂ ਦੀ ਹਿੱਸੇਦਾਰੀ ਹੈ। ਮੈਂ ਕਿਸਾਨ ਜਥੇਬੰਦੀਆਂ ਨੂੰ ਖੇਤੀ ਸੰਕਟ ਦੇ ਨਾਲ ਜੁੜੇ ਮੁੱਦਿਆਂ ਤੇ ਲਾਈਵ ਬਹਿਸ ਕਰਨ ਦੀ ਚੁਣੌਤੀ ਦਿੰਦਾ ਹਾਂ। ਕਿਸਾਨ ਜਥੇਬੰਦੀਆਂ ਬੇਤੁਕੇ ਮੁੱਦਿਆਂ ਤੇ ਸੜਕਾਂ ਤੇ ਰੇਲ ਗੱਡੀਆਂ ਰੋਕ ਕੇ ਆਪਣੀਆਂ ਦੁਕਾਨਾਂ ਚਲਾ ਰਹੀਆਂ ਹਨ। ਇਹ ਜਥੇਬੰਦੀਆਂ ਸੰਘਰਸ਼ ਦੀ ਆੜ ਦੇ ਵਿੱਚ ਕਿਸਾਨਾਂ ਤੋਂ ਫੀਸਾਂ ਵਸੂਲ ਰਹੀਆਂ ਨੇ। ਸੀਐਮ ਮਾਨ ਦੇ ਇਲਜ਼ਾਮਾਂ ਤੇ ਕਿਸਾਨ ਲੀਡਰਾਂ ਨੇ ਇਤਰਾਜ਼ ਜਤਾਇਆ ਅਤੇ ਕਿਹਾ ਕਿ ਜੇ ਕਿਸੇ ਕਿਸਾਨ ਲੀਡਰ ਦਾ ਹੋਟਲਾਂ ਦੇ ਵਿੱਚ ਹਿੱਸਾ ਹੈ ਤਾਂ ਉਸ ਦਾ ਨਾਮ ਜਾਰੀ ਕੀਤਾ ਜਾਵੇ।
ਕਿਸਾਨਾਂ ਬਾਰੇ ਬਿਆਨ ਹੈ ਵੀ ਕਿਸਾਨ ਜੋ ਹੈ ਇਹਨਾਂ ਦੇ ਹੋਟਲਾਂ 'ਚ ਹਿੱਸੇ ਹੈ, ਇਹਨਾਂ ਦੇ ਹਸਪਤਾਲਾਂ 'ਚ ਹਿੱਸੇ ਹੈ। ਚਾਲੀ ਚਾਲੀ ਸਾਲ ਹੋ ਗਏ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਕਿਸਾਨ ਨੇਤਾਵਾਂ ਨੂੰ ਸੇਵਾ ਕਰਦਿਆਂ, ਜੇ ਕਿਸੇ ਦਾ ਹਿੱਸਾ ਹੈਗਾ ਹਸਪਤਾਲ 'ਚ, ਕਿਸੇ ਦਾ ਹੋਟਲ 'ਚ ਹਿੱਸਾ ਹੈ, ਉਹਦਾ ਨਾਂ ਜਾਰੀ ਕਰ।
ਜ਼ਿਕਰ ਖਾਸ ਹੈ ਕਿ ਪੰਜਾਬ ਸਰਕਾਰ ਇਸ ਤੋਂ ਪਹਿਲਾਂ ਵੀ ਸਖਤ ਐਕਸ਼ਨ ਲੈ ਚੁੱਕੀ ਹੈ ਅਤੇ ਬੀਤੇ ਸਮੇਂ 'ਚ ਕੇਂਦਰ ਦੇ ਨਾਲ ਹੋਈ ਮੀਟਿੰਗ ਤੋਂ ਬਾਅਦ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨ ਮੋਰਚਿਆਂ ਨੂੰ ਵੀ ਚੁਕਵਾ ਦਿੱਤਾ ਗਿਆ ਸੀ। Bureau report, news eighteen Punjab.
ਤੇ ਉਧਰ ਗੁਰਦਾਸਪੁਰ ਦੇ ਪਿੰਡ ਭਿੱਟੇਵੱਡ 'ਚ ਕਿਸਾਨ ਤੇ ਪ੍ਰਸ਼ਾਸਨ ਆਮੋ ਸਾਹਮਣੇ ਹੋ ਗਏ। ਕਿਸਾਨਾਂ ਨੇ ਭਾਰਤਮਾਲਾ ਪ੍ਰੋਜੈਕਟ ਤਹਿਤ ਅਕਵਾਇਰ ਕੀਤੀ ਜ਼ਮੀਨ ਤੇ ਵਾਪਸ ਕਬਜ਼ਾ ਲੈ ਲਿਆ ਤੇ ਵਿਵਾਦ ਜ਼ਮੀਨ ਦੀ ਸਹੀ ਕੀਮਤ ਨੂੰ ਲੈ ਕੇ ਸੀ ਕਿ ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ ਜ਼ਮੀਨ ਦਾ ਵਾਜਬ ਮੁੱਲ ਨਹੀਂ ਦਿੱਤਾ ਜਾ ਰਿਹਾ।
ਚਾਰੇ ਪਾਸੇ ਨਜ਼ਰ ਆ ਰਹੇ ਕਿਸਾਨੀ ਝੰਡੇ, ਰੋਸ 'ਚ ਨਾਅਰੇਬਾਜ਼ੀ ਕਰਦੇ ਹੋਏ ਕਿਸਾਨ ਤੇ ਜ਼ਮੀਨ ਤੇ ਕਹੀਆਂ ਦੇ ਨਾਲ ਮਿੱਟੀ ਪੁੱਟਦੀਆਂ ਕਿਸਾਨ ਬੀਬੀਆਂ। ਇਹ ਸਭ ਉਸ ਵੇਲੇ ਹੋਇਆ ਜਦੋਂ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਐਕਵਾਇਰ ਕੀਤੀ ਜ਼ਮੀਨ ਤੇ ਕਿਸਾਨਾਂ ਨੇ ਮੁੜ ਤੋਂ ਕਬਜ਼ਾ ਕਰ ਲਿਆ। ਗੁਰਦਾਸਪੁਰ ਦੇ ਪਿੰਡ ਭਿੱਟੇਵੱਡ 'ਚ ਕਿਸਾਨਾਂ ਨੇ ਐਕਵਾਇਰ ਕੀਤੀ ਜ਼ਮੀਨ ਤੇ ਮੁੜ ਕਬਜ਼ਾ ਕਰ ਲਿਆ। ਦਰਅਸਲ ਇਹ ਸਰਕਾਰ ਵੱਲੋਂ ਐਕਵਾਇਰ ਕੀਤੀ ਉਹੀ ਜ਼ਮੀਨ ਹੈ ਜਿਸ ਤੇ ਕਬਜ਼ੇ ਦੇ ਲਈ ਸਤਾਈ ਮਈ ਨੂੰ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਝੜਪ ਹੋਈ ਸੀ ਤੇ ਹੁਣ ਵੱਡੀ ਗਿਣਤੀ 'ਚ ਕਿਸਾਨਾਂ ਨੇ ਮੁੜ ਟਰੈਕਟਰ ਟਰਾਲੀਆਂ ਦੇ ਨਾਲ ਜ਼ਮੀਨ ਵਾਹ ਕੇ ਕਬਜ਼ਾ ਕਰ ਲਿਆ।
ਇਸ ਦੌਰਾਨ ਕਿਸਾਨਾਂ ਨੇ ਕਹੀਆਂ ਨਾਲ ਮਿੱਟੀ ਪਾ ਕੇ ਪ੍ਰਸ਼ਾਸਨ ਵੱਲੋਂ ਹਾਈਵੇ ਲਈ ਬਣਾਏ ਗਏ ਟੋਏ ਤੱਕ ਪੂਰ ਦਿੱਤੇ। ਕਿਸਾਨਾਂ ਨੇ ਸਰਕਾਰ ਨੂੰ ਸਾਫ਼ ਕਰ ਦਿੱਤਾ ਹੈ ਕਿ ਜਦੋਂ ਤੱਕ ਜ਼ਮੀਨ ਦਾ ਵਾਜਬ ਮੁੱਲ ਨਹੀਂ ਮਿਲੇਗਾ, ਉਹ ਜ਼ਮੀਨਾਂ ਨਹੀਂ ਛੱਡਣਗੇ।
ਜਿੱਥੇ ਪੈਸੇ ਕਿਸਾਨਾਂ ਨੇ ਚੁੱਕ ਲਿਆ ਸੀ ਉੱਥੇ ਕਰ ਲਓ, ਪਰ ਜਿਹੜੇ ਕਿਸਾਨ ਨੇ ਪੈਸੇ ਨਹੀਂ ਚੁੱਕੇ ਉੱਥੇ ਕਬਜ਼ਾ ਨਾ ਕਰੋ। ਮੰਨੇ ਆ ਸਾਡੇ ਕੋਲ ਡੀਆਈਜੀ ਬਾਰਡਰ ਰੇਂਜ ਤੇ ਡੀਸੀ ਜਿਹੜੇ ਗੁਰਦਾਸਪੁਰ ਆ, ਪਰ ਉਹਦੇ ਬਾਵਜੂਦ ਵੀ ਵੱਡੀਆਂ ਧਾੜਾਂ ਉਹਦੇ ਉਹਦੇ ਬਾਅਦ ਵੀ ਵੱਡੀਆਂ ਧਾੜਾਂ ਲਿਆ ਕੇ ਤੇ ਇੱਥੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ, ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਗਿਆ।
ਇਹ ਜਿਹੜੇ ਆਰਬੀਟੇਟਰ ਜਿਹੜੇ ਆਰਬੀਟੇਟਰ ਲੱਗਣੇ ਸੀ।
ਆਰਬੀਟ੍ਰੇਸ਼ਨ ਜਿਹੜਾ ਉਹ ਕਹਿੰਦੇ ਸਸਪੈਂਡ ਹੋ ਗਿਆ, ਉਹਦਾ ਫੇਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ, ਆਂਦੇ ਅਸੀਂ ਬਹਾਲ ਕਰਨਾ। ਅਈਆਂ ਕਰ ਲਓ, ਕੋਈ ਗੱਲ ਨਹੀਂ, ਪਰ ਜਿੱਥੇ ਸੱਠ ਪਰਸੈਂਟ ਕੰਮ ਚੱਲਦਾ ਉੱਥੇ ਚਲਾਈ ਜਾਓ। ਧੱਕੇ ਨਾਲ ਜ਼ਮੀਨਾਂ ਅਖਬਾਰ ਕਰਨ ਵਾਲੀ ਪੰਜਾਬ ਤੇ ਕੇਂਦਰ।
ਪੁਲਿਸ ਦੇ ਮੁਤਾਬਕ ਕਿਸਾਨਾਂ ਨੇ ਦੁਬਾਰਾ ਐਕਵਾਇਰ ਕੀਤੀ ਜ਼ਮੀਨ ਤੇ ਕਬਜ਼ਾ ਕਰ ਲਿਆ ਤੇ ਅਜਿਹਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਨਹੀਂ, ਅੱਜ ਸਾਨੂੰ ਪਤਾ ਲੱਗਿਆ ਸੀਗਾ, ਆਪਾਂ ਅ, ਆਏ ਵੀ ਸੀਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ। ਤੇ ਬਾਕੀ ਹੁਣ ਜੋ ਵੀ ਇਹਨਾਂ ਨੇ ਕੀਤਾ ਉਹਦਾ ਆਪਾਂ ਦੇਖ ਲਾਂਗੇ ਮੌਕਾ ਤੇ, ਜੋ ਵੀ ਐਸ ਪਰਲਾ ਕਾਰਵਾਈ ਬਣਦੀ ਕਰਾਂਗੇ।
ਅ, ਇੱਥੇ ਕੋਈ ਸਿਵਲ ਪ੍ਰਸ਼ਾਸਨ ਅਧਿਕਾਰੀ ਆਇਆ ਕੋਈ ਮੌਕੇ ਤੇ, ਕੋਈ ਕਿਸਾਨਾਂ ਨਾਲ ਗੱਲਬਾਤ ਹੋਈ ਅੱਜ?
ਉਹ ਨੈਚੁਰਲੀ ਜਦੋਂ ਵੀ ਦੇਖੋ ਜੀ, ਕਿਸਾ- ਪਹਿਲਾਂ ਵੀ ਇਦਾਂ ਹੀ ਹੁੰਦਾ ਰਿਹਾ ਜੀ ਕਿਸਾਨਾਂ ਨਾਲ, ਜਦੋਂ ਵੀ ਕੋਈ ਗੱਲ ਹੈ ਸਿਵਲ ਦੇ ਵੀ ਅਧਿਕਾਰੀ ਆਉਂਦੇ, ਅਸੀਂ ਵੀ ਆਉਂਦੇ ਹਾਂ ਵੀ ਚਲੋ ਜੋ ਕੋਈ ਮਸਲਾ ਆ ਉਹਦਾ ਗੱਲਬਾਤ ਨਾਲ ਹੱਲ ਕੱਢਿਆ ਜਾਵੇ। ਤੇ ਪਹਿਲਾਂ ਵੀ ਹੁੰਦੀਆਂ ਰਹੀਆਂ ਮੀਟਿੰਗਾਂ, ਹੁਣ ਵੀ ਅੱਜ ਵੀ ਇਹਨਾਂ ਦੀ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ।
ਕਾਬਿਲੇ ਗੌਰ ਹੈ ਕਿ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਲਈ ਕੰਮ ਜਾਰੀ ਹੈ, ਪਰ ਪੰਜਾਬ 'ਚ ਕਿਸਾਨਾਂ ਦੇ ਨਿੱਤ ਰੋਜ਼ ਹੋਣ ਵਾਲਾ ਵਿਰੋਧ ਜ਼ਮੀਨ ਦੇ ਕਬਜ਼ਿਆਂ 'ਚ ਰੁਕਾਵਟ ਪੈਦਾ ਕਰ ਰਿਹਾ ਹੈ ਤੇ ਪ੍ਰਸ਼ਾਸਨ ਨੂੰ ਅਜੇ ਵੀ ਕਾਫੀ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਗੁਰਦਾਸਪੁਰ ਤੋਂ ਵਿਸ਼ੰਬਰ ਬਿੱਟੂ ਦੀ ਰਿਪੋਰਟ, news eighteen Punjab.
ਤੇ ਆਮ ਆਦਮੀ ਪਾਰਟੀ ਨੇ ਲੁਧਿਆਣਾ ਵੈਸਟ ਜ਼ਿਮਨੀ ਚੋਣ ਲਈ ਆਪ ਉਮੀਦਵਾਰ ਸੰਜੀਵ ਅਰੋੜਾ ਨੂੰ ਚੋਣ ਮੈਦਾਨ 'ਚ ਉਤਾਰਿਆ, ਤਾਂ ਸੰਜੀਵ ਅਰੋੜਾ ਨੇ ਅੱਜ ਆਪਣਾ ਨਾਮਜ਼ਦਗੀ ਪੱਤਰ ਵੀ ਦਾਖਲ ਕਰ ਦਿੱਤਾ। ਆਪ ਨੇ ਲੁਧਿਆਣਾ 'ਚ ਇਸ ਮੌਕੇ ਇੱਕ ਵੱਡਾ ਰੋਡ ਸ਼ੋਅ ਕੱਢ ਕੇ ਆਪਣੀ ਸਿਆਸੀ ਤਾਕਤ ਦਿਖਾਈ ਤੇ ਇਸ ਰੋਡ ਸ਼ੋਅ ਦੀ ਅਗਵਾਈ ਪੰਜਾਬ ਦੇ CM bhagwant mann ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ।
ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਲਈ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਨਿੱਤਰ ਆਈ। ਪਾਰਟੀ ਦੇ ਉਮੀਦਵਾਰ ਅਤੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਆਪਣੀ ਨੋਮੀਨੇਸ਼ਨ ਦਾਖਲ ਕੀਤੀ ਤੇ ਇਸ ਮੌਕੇ ਤੇ ਆਪ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਮੌਜੂਦ ਸਨ। ਸੰਜੀਵ ਅਰੋੜਾ ਦੇ ਵੱਲੋਂ ਪਰਚਾ ਭਰਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਲੁਧਿਆਣਾ 'ਚ ਵੱਡਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਤੇ ਨਾਮਜ਼ਦਗੀ ਰੋਡ ਸ਼ੋਅ ਕੱਢਿਆ, ਜਿਸ ਦੇ ਵਿੱਚ ਪੰਜਾਬ ਸਣੇ ਦਿੱਲੀ ਦੀ ਲੀਡਰਸ਼ਿਪ ਵੀ ਸ਼ਾਮਿਲ ਹੋਈ। ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਤੋਂ ਪਾਰਟੀ ਦੇ ਉਮੀਦਵਾਰ ਦੇ ਲਈ ਸਮਰਥਨ ਮੰਗਿਆ ਤੇ ਦਾਅਵਾ ਜਿੱਤ ਦਾ ਵੀ ਸੀ। ਉਧਰ ਅਰਵਿੰਦ ਕੇਜਰੀਵਾਲ ਦੇ ਮੁਤਾਬਿਕ ਸੰਜੀਵ ਅਰੋੜਾ ਦੀਆਂ ਰਗਾਂ 'ਚ ਲੁਧਿਆਣਾ ਦੌੜਦਾ ਹੈ ਅਤੇ ਉਹ ਹਮੇਸ਼ਾ ਆਪਣੇ ਹਲਕੇ ਦੇ ਲੋਕਾਂ ਬਾਰੇ ਹੀ ਸੋਚਦੇ ਨੇ।
ਦੋ ਚਾਰ ਦਿਨਾਂ 'ਚ ਇਹ ਪਤਾ ਲੱਗ ਜਾਊਗਾ ਕਿ ਆਪਣਾ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ। ਤੇ ਜਿਸ ਤਰੀਕੇ ਨਾਲ ਤੁਹਾਡਾ ਜੋਸ਼ ਦੇਖਣ ਨੂੰ ਮਿਲ ਰਿਹਾ, ਜਨੂਨ ਦੇਖਣ ਨੂੰ ਮਿਲ ਰਿਹਾ, ਉਸ ਤਰੀਕੇ ਨਾਲ ਤਾਂ ਆਪਾਂ ਚੋਣ ਨਿਸ਼ਾਨ ਜਿੰਨਵੇਂ ਮਰਜ਼ੀ ਨੰਬਰ ਤੇ ਹੋਵੇ, ਆਉਣਾ ਆਪਾਂ ਪਹਿਲੇ ਨੰਬਰ ਤੇ ਹੀ ਹੈ।
संजीव अरोड़ा जी के बारे में कुछ बताने की जरूरत नहीं है, सारा लुधियाना जानता है। जैसे मोदी जी कहते हैं उनकी रगों में सिंदूर क्या घूमता है, क्या सिंदूर दौड़ता है, दौड़ता है। पता नहीं उनके रगों में सिंदूर दौड़ता है कि नहीं दौड़ता, लेकिन संजीव अरोड़ा की रगों में लुधियाना दौड़ता है।
ਉਧਰ ਸੰਜੀਵ ਅਰੋੜਾ ਨੇ ਦਾਅਵਾ ਕੀਤਾ ਕਿ ਜਿਹੜੇ ਕੰਮ ਪਿਛਲੇ ਪੰਜਾਹ ਸਾਲ ਦੇ ਵਿੱਚ ਨਹੀਂ ਹੋਏ, ਉਹ ਆਮ ਆਦਮੀ ਪਾਰਟੀ ਨੇ ਤਿੰਨ ਸਾਲ ਦੇ ਵਿੱਚ ਹੀ ਕਰ ਦਿੱਤੇ ਤੇ ਢਾਈ ਮਹੀਨਿਆਂ ਦੇ ਵਿੱਚ ਰਜਿਸਟਰੀਆਂ ਵੀ ਹੋਈਆਂ ਨੇ।
ਅਸੀਂ ਉਹ ਸ਼ਖਸ ਹਾਂ ਜਿਹੜੇ ਪਿਛਲੇ ਪੱਚੀ ਸਾਲ, ਪੰਦਰਾਂ ਸਾਲ, ਤੀਹ ਸਾਲ, ਪੰਜਾਹ ਸਾਲ ਪੁਰਾਣੇ ਕੰਮ ਸੀ, ਉਹ ਪਿਛਲੇ ਤਿੰਨ ਸਾਲਾਂ 'ਚ ਕੀਤੇ, ਕਈ ਕੰਮ ਪਿਛਲੇ ਢਾਈ ਮਹੀਨਿਆਂ 'ਚ ਕੀਤੇ।
ਜ਼ਿਕਰ ਖਾਸ ਹੈ ਕਿ ਇਸ ਚੋਣ ਦੇ ਲਈ ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਅਤੇ ਅਕਾਲੀ ਦਲ ਨੇ ਪਰਉਪਕਾਰ ਸਿੰਘ ਘੁੰਮਣ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਜਿਨ੍ਹਾਂ ਦੇ ਵੱਲੋਂ ਆਪਣੀ ਨਾਮਜ਼ਦਗੀ ਦਾਖਲ ਕੀਤੀ ਜਾ ਚੁੱਕੀ ਹੈ। ਲੁਧਿਆਣਾ ਤੋਂ ਰਜਿੰਦਰ ਕੁਮਾਰ, News eighteen Punjab.
ਤੇ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦੇ ਲਈ ਅਖਾੜਾ ਭਖਿਆ ਹੋਇਆ ਹੈ। ਤਿੰਨ ਪਾਰਟੀਆਂ ਨੇ ਉਮੀਦਵਾਰ ਐਲਾਨ ਦਿੱਤੇ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ ਪਾਰਟੀ। ਆਪ ਨੇ ਸਭ ਤੋਂ ਪਹਿਲਾਂ ਉਮੀਦਵਾਰ ਸੰਜੀਵ ਅਰੋੜਾ ਨੂੰ ਐਲਾਨਿਆ ਸੀ, ਜਿਹੜੇ ਮੌਜੂਦਾ ਰਾਜ ਸਭਾ ਮੈਂਬਰ ਵੀ ਨੇ ਔਰ ਇਸ ਵੇਲੇ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਨੇ, ਅੱਜ ਹੀ ਨੋਮੀਨੇਸ਼ਨ ਫਾਈਲ ਕੀਤੀ ਹੈ। ਉਸ ਤੋਂ ਬਾਅਦ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਨੇ ਕੱਲ ਸਭ ਤੋਂ ਪਹਿਲਾਂ ਨੋਮੀਨੇਸ਼ਨ ਫਾਈਲ ਕੀਤੀ ਸੀ। ਉਸ ਮੌਕੇ ਕਾਂਗਰਸ ਨੇ ਇਕਜੁੱਟਤਾ ਦਾ ਜਿਹੜਾ ਹੈ ਉਹ ਸੰਦੇਸ਼ ਦਿੱਤਾ ਸੀ ਜਾਂ ਇੱਕ ਤਸਵੀਰ ਜਿਹੜੀ ਸੀ ਸਾਰੇ ਨੇਤਾਵਾਂ ਦੀ ਇਕੱਠੀ ਨਜ਼ਰ ਆਈ ਸੀ ਔਰ ਇਹ ਕੋਸ਼ਿਸ਼ ਸੀ ਕਿ ਕਾਂਗਰਸ ਪਾਰਟੀ ਇਕਜੁੱਟ ਹੈ, ਇਹ ਮੈਸੇਜ ਵਰਕਰਾਂ ਨੂੰ ਦਿੱਤਾ ਜਾਵੇ। ਔਰ ਤੀਸਰੇ ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ, ਜਿਨ੍ਹਾਂ ਨੂੰ ਅਕਾਲੀ ਦਲ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ, ਉਹਨਾਂ ਨੇ ਵੀ ਆਪਣੇ ਕਾਗਜ਼ ਦਾਖਲ ਕਰਵਾਏ ਔਰ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਬਲਵਿੰਦਰ ਸਿੰਘ ਭੂੰਦੜ, ਡਾਕਟਰ ਚੀਮਾ ਸਾਰੇ ਮੌਕੇ ਤੇ ਮੌਜੂਦ ਰਹੇ। ਸੋ ਇਹ ਤਿੰਨ ਨੋਮੀਨੇਸ਼ਨ ਤਿੰਨ ਪਾਰਟੀਆਂ ਦੇ ਉਮੀਦਵਾਰਾਂ ਦੀ ਦਾਖਲ ਹੋ ਚੁੱਕੀ ਹੈ। ਬੀਜੇਪੀ ਨੇ ਹਾਲੇ ਤੱਕ ਆਪਣੇ ਪੱਤੇ ਨਹੀਂ ਖੋਲੇ, ਹਾਲੇ ਆਪਣੇ ਕੈਂਡੀਡੇਟ ਦਾ ਐਲਾਨ ਨਹੀਂ ਕੀਤਾ ਔਰ ਸਭ ਨੂੰ ਇੰਤਜ਼ਾਰ ਹੈ ਕਿ ਬੀਜੇਪੀ ਕਿਹੜਾ ਦਾਅ ਖੇਡਦੀ। ਤੇ ਲੁਧਿਆਣਾ ਦੇ ਵਿੱਚ ਅੱਜ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਆਮ ਆਦਮੀ ਪਾਰਟੀ ਦੇ ਮੌਜੂਦਾ ਕੌਂਸਲਰ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ। ਮਾਸਟਰ ਸਨੀ ਜਿਹੜੇ ਆਮ ਆਦਮੀ ਪਾਰਟੀ ਦੇ ਮੌਜੂਦਾ ਕੌਂਸਲਰ ਨੇ, ਉਹ ਕਾਂਗਰਸ ਪਾਰਟੀ 'ਚ ਚਲੇ ਗਏ। ਸਾਬਕਾ ਐਮਐਲਏ ਗੁਰਪ੍ਰੀਤ ਸਿੰਘ ਗੋਗੀ ਦਾ ਭਾਣਜਾ ਵੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਿਆ ਔਰ ਐਮਪੀ ਚਰਨਜੀਤ ਸਿੰਘ ਚੰਨੀ ਨੇ ਇਹਨਾਂ ਦੀ ਜੁਆਇਨਿੰਗ ਕਰਵਾਈ।
ਮੈਨੂੰ ਬੜੀ ਖੁਸ਼ੀ ਹੈ ਕਿ ਆਮ ਤੌਰ ਤੇ ਰੂਲਿੰਗ ਪਾਰਟੀ ਵੱਲ ਲੋਕ ਜਾਂਦੇ ਹੁੰਦੇ ਹੈ, ਲੇਕਿਨ ਇਹਨਾਂ ਦੇ ਇਸ ਰਾਜ ਭਾਗ ਤੋਂ ਤੰਗ ਹੋ ਕੇ ਸਾਢੇ ਤਿੰਨ ਸਾਲ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪੰਜਾਬ ਨੂੰ ਕੁੱਟਿਆ, ਜਿਸ ਤਰੀਕੇ ਦੇ ਨਾਲ ਇੱਥੇ ਬੁਰਛਾਗਰਦੀ ਹੋਈ ਹੈ, ਕਤਲ ਹੋ ਰਹੇ ਹੈ ਤੇ ਬੰਬ ਚੱਲ ਰਹੇ ਹੈ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ, ਇਹਨਾਂ ਨੂੰ ਸਰਕਾਰ ਚਲਾਣੀ ਨਹੀਂ ਆਈ। ਲੋਕ ਅੱਜ ਆਪਣੇ ਮੂੰਹ ਤੇ ਚਪੇੜਾਂ ਮਾਰ ਰਹੇ ਕਿ ਕਿਹੜੇ ਟਾਈਮ ਇਹਨਾਂ ਨੂੰ ਵੋਟ ਪਾਤੀ। ਅੱਜ ਇਹਨਾਂ ਨੂੰ ਛੱਡ ਕੇ ਲੋਕ ਵਾਪਸ ਕਾਂਗਰਸ ਆ ਰਹੇ। ਅੱਜ ਇੱਕ ਮਿਊਨਿਸਪਲ ਕੌਂਸਲਰ ਤੇ ਹੋਰ ਬੰਦੇ, ਅੱਜ ਬੜੇ ਇੰਪੋਰਟੈਂਟ ਬੰਦਿਆਂ ਨੇ ਕਾਂਗਰਸ ਪਾਰਟੀ ਇੱਥੇ ਦੇ ਜਿਹੜਾ ਲੋਕਲ ਏਰੀਏ 'ਚੋਂ ਜੁਆਇਨ ਕੀਤੀ ਹੈ।
ਤੇ ਹੁਣ ਗੱਲ ਧੀਰੇਂਦਰ ਸ਼ਾਸਤਰੀ ਦੀ। ਆਪਣੇ ਧਾਰਮਿਕ ਸਮਾਗਮ ਲਈ ਪੰਚਕੂਲਾ ਆਏ ਹੋਏ ਬਾਗੇਸ਼ਵਰ ਧਾਮ ਦੇ ਮੁਖੀ ਧੀਰੇਂਦਰ ਸ਼ਾਸਤਰੀ ਨੇ ਸਿੱਖਾਂ ਦੇ ਲਗਾਤਾਰ ਹੋ ਰਹੇ ਧਰਮ ਪਰਿਵਰਤਨ ਦਾ ਮੁੱਦਾ ਚੱਕਿਆ ਅਤੇ ਲੋਕਾਂ ਨੂੰ ਇਸ ਦੇ ਖਿਲਾਫ ਇਕੱਠੇ ਹੋਣ ਦਾ ਸੱਦਾ ਦਿੱਤਾ।
ਪੰਜਾਬ 'ਚ ਸਿੱਖਾਂ ਦੇ ਧਰਮ ਪਰਿਵਰਤਨ ਦਾ ਮੁੱਦਾ ਗੰਭੀਰ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਕੁਝ ਦਿਨ ਪਹਿਲਾਂ ਬਾਗੇਸ਼ਵਰ ਧਾਮ ਦੇ ਮੁਖੀ ਧੀਰੇਂਦਰ ਸ਼ਾਸਤਰੀ ਨੇ News18 ਤੇ ਚਿੰਤਾ ਜਤਾਈ। ਹੁਣ ਉਹ ਇਸ ਦੇ ਖਿਲਾਫ ਖੁੱਲ੍ਹ ਕੇ ਸਾਹਮਣੇ ਆਏ ਨੇ ਤੇ ਦਾਅਵਾ ਕੀਤਾ ਕਿ ਉਹ ਪਗੜੀ ਦੇ ਅੰਦਰ ਕ੍ਰਿਸਚੀਅਨਿਟੀ ਨੂੰ ਦੇਖ ਨਹੀਂ ਸਕਦੇ। ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਨੂੰ ਬਚਾਉਣ ਲਈ ਆਪਣੀ ਸ਼ਹਾਦਤ ਦਿੱਤੀ ਤੇ ਹੁਣ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਪਰੰਪਰਾ ਬਰਕਰਾਰ ਰਹੇ ਤੇ ਕੋਈ ਵੀ ਸਿੱਖ ਧਰਮ 'ਚ ਘੁਸਪੈਠ ਨਾ ਕਰ ਸਕੇ।
सिखों के नौवें गुरु तेग बहादुर साहब जी ने हमारे कश्मीरी पंडितों के तिलक और जनेऊ को बचाने के लिए अपने प्राणों को आगे रखा है। इसलिए हमारा दायित्व और कर्तव्य, संपूर्ण भारतीयों का ये कर्तव्य है कि सिख परंपरा में जो अभी कुछ दिनों से हलीउल्लाह वालों ने प्रवेश किया है, उस पर पूर्ण रोक लगाया जाए।
ਧੀਰੇਂਦਰ ਸ਼ਾਸਤਰੀ ਨੇ ਧਰਮ ਪਰਿਵਰਤਨ ਤੇ ਨਾ ਸਿਰਫ ਚਿੰਤਾ ਜਤਾਈ, ਸਗੋਂ ਇਸ ਦਾ ਕਾਰਨ ਵੀ ਦੱਸਿਆ ਤੇ ਇਸ ਨੂੰ ਰੋਕਣ ਲਈ ਰਾਹ ਵੀ ਸੁਝਾਇਆ ਤੇ ਨਾਲ ਹੀ ਹਿੰਦੂ ਰਾਸ਼ਟਰ ਦੀ ਵੀ ਵਕਾਲਤ ਕਰ ਗਏ।
और पंजाब और कुछ प्रदेश ऐसे हैं जहां पर तीसरा कारण है विदेशी लालच, कि हम आपको वीजा देंगे, हम आपको पीआर देंगे, हम आपका आ, आपको विदेश ले जाएंगे, काम देंगे, इस नाम पर भी धर्मांतरण हो रहा। दूसरा कारण शिक्षा, घटती हुई शिक्षा। इस देश में जो है दारू सस्ती है, शिक्षा महंगी, ये सबसे बड़ा दुर्भाग्य। इसमें तीन सबसे मुख्य कारण हैं, शिक्षा, स्वास्थ्य और जागरूकता। जागरूकता की कमी, शिक्षा की कमी, उच्च स्तर पर स्वास्थ्य की कमी, इनको अगर सुधार किया जाएगा तो निश्चित रूप से धर्मांतरण रुकेगा। देखिए, हम तो तैयार हैं, बाकी धर्मगुरु अगर मिलना चाहें तो हमें कोई दिक्कत नहीं है, क्योंकि हमें समस्या नहीं है। हमें हिंदू राष्ट्र बनाना है, ये हमारा प्रण संकल्प है। हम अपने संकल्प के प्रति अडिग हैं। हम ये नहीं कहते कि हम बना के मानेंगे, हम ये कहते कि हम क्रांति करेंगे।
ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਯੂਪੀ ਦੇ ਪੀਲੀਭੀਤ ਤੋਂ ਵੀ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਤਿੰਨ ਹਜ਼ਾਰ ਸਿੱਖ ਆਪਣਾ ਧਰਮ ਛੱਡ ਕੇ ਈਸਾਈ ਬਣ ਗਏ ਸਨ, ਜਿਸ ਦਾ ਮੁੱਦਾ ਚੁੱਕਦਿਆਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਗੰਭੀਰ ਚਿੰਤਾ ਜਤਾਈ ਸੀ ਤੇ ਹੁਣ ਧੀਰੇਂਦਰ ਸ਼ਾਸਤਰੀ ਨੇ ਵੀ ਧਰਮ ਪਰਿਵਰਤਨ ਦੇ ਖਿਲਾਫ ਆਵਾਜ਼ ਬੁਲੰਦ ਕਰ ਦਿੱਤੀ ਹੈ। ਪੰਚਕੂਲਾ ਤੋਂ ਅੰਕਿਤ ਦੁਦਾਨੀ, News18।
ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਪੁੰਛ ਦੇ ਉਸ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਏ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਵੱਲੋਂ ਸ਼ੈਲਿੰਗ ਕੀਤੀ ਗਈ ਸੀ ਔਰ ਪਾਕਿਸਤਾਨ ਵੱਲੋਂ ਕੀਤੇ ਹਮਲੇ 'ਚ ਨਾ ਸਿਰਫ ਗੁਰਦੁਆਰਾ ਸਾਹਿਬ ਨੁਕਸਾਨਿਆ ਗਿਆ ਸੀ ਬਲਕਿ ਗੁਰਦੁਆਰਾ ਸਾਹਿਬ ਦੇ ਆਸ-ਪਾਸ ਘਰਾਂ 'ਚ ਰਹਿੰਦੇ ਪੰਜ ਸਿੱਖਾਂ ਦੀ ਜਾਨ ਵੀ ਚਲੀ ਗਈ ਸੀ।
ਪਾਕਿਸਤਾਨ ਨੇ ਹਮਲਾ ਕਰਕੇ ਜੰਮੂ ਕਸ਼ਮੀਰ ਦੇ ਪੁੰਛ ਦੇ ਜਿਸ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਤੇ ਨੁਕਸਾਨ ਪਹੁੰਚਾਇਆ, ਉਸੇ ਗੁਰਦੁਆਰਾ ਸਾਹਿਬ 'ਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਤਮਸਤਕ ਹੋਏ। ਇਸ ਦੌਰਾਨ ਉਹਨਾਂ ਗੁਰੂ ਘਰ ਮੱਥਾ ਟੇਕਿਆ ਅਤੇ ਪੂਰੇ ਗੁਰੂ ਘਰ ਦਾ ਨਿਰੀਖਣ ਵੀ ਕੀਤਾ। ਬਾਅਦ ਦੇ ਵਿੱਚ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਤੇ ਇੱਕ ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪਾਕਿਸਤਾਨ ਨੇ ਪੁੰਛ 'ਚ ਰਿਹਾਇਸ਼ੀ ਇਲਾਕਿਆਂ ਨੂੰ ਨਿਸ਼ਾਨਾ ਬਣਾਇਆ। ਭਾਵੇਂ ਪੀੜਤ ਪਰਿਵਾਰਾਂ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਪੂਰਾ ਦੇਸ਼ ਇਸ ਔਖੀ ਘੜੀ 'ਚ ਉਹਨਾਂ ਦੇ ਨਾਲ ਖੜ੍ਹਾ ਏ।
हम जिसकी निंदा निंदा करते हैं, ऐसा हमला किया, रिहायशी इलाकों में हमला किया, धार्मिक स्थानों पर हमला किया। समग्र देश इस घटनाक्रम में आपके परिवार की जो क्षति हुई है, इसमें आपके साथ चट्टान के साथ खड़ा है।
ਅਮਿਤ ਸ਼ਾਹ ਦੀ ਇਸ ਫੇਰੀ ਦੌਰਾਨ ਭਾਜਪਾ ਲੀਡਰ ਅਤੇ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਵੀ ਮੌਜੂਦ ਰਹੇ, ਜਿਨ੍ਹਾਂ ਨੇ ਹਮਲੇ ਦੇ ਬਾਵਜੂਦ ਪੁੰਛ 'ਚ ਲੋਕਾਂ ਦੇ ਜਜ਼ਬੇ ਨੂੰ ਸਲਾਮ ਕੀਤਾ ਤੇ ਕਿਹਾ ਕਿ ਅਮਿਤ ਸ਼ਾਹ ਮੁਤਾਬਕ ਟੈਰਰ ਨਾਲ ਨਾ ਤਾਂ ਟਾਕ ਚੱਲ ਸਕਦੀ ਹੈ ਤੇ ਨਾ ਹੀ ਖੂਨ ਦੇ ਨਾਲ ਪਾਣੀ।
उन पीड़ित परिवारों से भी मिले जो शेलिंग के दौरान जिनके परिवार के लोग इस दुनिया में नहीं रहे। आज पुंछ ने जो सबसे बड़ा नजारा देखा, जो पुंछवासी इतनी दहशतगर्दी का माहौल यहां पर देख चुके थे, शेलिंग का माहौल देख चुके थे, जो कि उन्नीस सौ सैंतालीस के बाद बताते कि पहली बार पांच सौ से ज्यादा शेलिंग हुई, लेकिन उसके बावजूद।
ਤੇ ਮੁੱਲਾਪੁਰ ਦੇ ਵਿੱਚ ਅੱਜ ਆਈਪੀਐਲ ਦਾ ਐਲੀਮੀਨੇਟਰ ਮੈਚ ਹੋ ਰਿਹਾ ਗੁਜਰਾਤ ਟਾਈਟਨਸ ਤੇ ਮੁੰਬਈ ਇੰਡੀਅਨਸ ਦੇ ਵਿਚਕਾਰ। ਮੁੰਬਈ ਇੰਡੀਅਨਸ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਚੁਣੀ ਹੈ। ਅੱਜ ਜਿੱਤਣ ਵਾਲੀ ਟੀਮ ਕੁਆਲੀਫਾਇਰ ਟੂ 'ਚ ਜਾਵੇਗੀ ਤੇ ਦੂਸਰੀ ਟੀਮ ਬਾਹਰ। ਇਹ ਮੈਚ ਕਈ ਤਰੀਕਿਆਂ ਨਾਲ ਖਾਸ ਹੈ, ਖਾਸ ਕਰਕੇ ਗੁਜਰਾਤ ਟਾਈਟਨਸ ਦੇ ਕੈਪਟਨ ਸ਼ੁਭਮਨ ਗਿੱਲ ਕਰਕੇ। ਸ਼ੁਭਮਨ ਗਿੱਲ ਨੂੰ ਭਾਰਤੀ ਟੈਸਟ ਟੀਮ ਦਾ ਕੈਪਟਨ ਬਣਾਇਆ ਗਿਆ ਹੈ ਔਰ ਉਸ ਤੋਂ ਬਾਅਦ ਪਹਿਲੀ ਵਾਰ ਉਹ ਆਪਣੇ ਹੋਮ ਗਰਾਊਂਡ ਤੇ ਖੇਡ ਰਹੇ ਨੇ। ਸ਼ੁਭਮਨ ਗਿੱਲ ਨੇ ਸੀਜ਼ਨ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ, ਛੇ ਸੌ ਉਣੰਜਾ ਦੌੜਾਂ ਉਹਨਾਂ ਨੇ ਆਪਣੇ ਨਾਮ ਦਰਜ ਕੀਤੀਆਂ ਨੇ। ਸੋ ਅੱਜ ਮੈਚ ਜਿਹੜਾ ਹੈ ਉਹ ਮੁੱਲਾਪੁਰ ਸਟੇਡੀਅਮ ਦੇ ਵਿੱਚ ਹੋ ਰਿਹਾ ਹੈ, ਮੁੰਬਈ ਇੰਡੀਅਨਸ ਤੇ ਗੁਜਰਾਤ ਟਾਈਟਨਸ ਦੇ ਵਿਚਕਾਰ। ਟਾਸ ਮੁੰਬਈ ਇੰਡੀਅਨਸ ਨੇ ਜਿੱਤਿਆ ਔਰ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ। ਪਹਿਲਾਂ ਬੈਟਿੰਗ ਕੀਤੀ ਜਾਏਗੀ ਮੁੰਬਈ ਇੰਡੀਅਨਸ ਵੱਲੋਂ ਔਰ ਕੋਸ਼ਿਸ਼ ਰਹੇਗੀ ਕਿ ਇੱਕ ਵੱਡਾ ਸਕੋਰ ਖੜਾ ਕੀਤਾ ਜਾਵੇ ਤਾਂ ਕਿ ਦੂਸਰੀ ਟੀਮ ਉਸ ਨੂੰ ਚੇਜ਼ ਨਾ ਕਰ ਸਕੇ। ਤਾਂ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਸਾਡੇ ਤੱਕ ਤਸਵੀਰਾਂ ਪਹੁੰਚਾ ਰਹੇ ਨੇ ਮੁੱਲਾਪੁਰ ਸਟੇਡੀਅਮ ਦੀਆਂ। ਉਮੇਸ਼, ਪਹਿਲਾਂ ਵੀ ਅਸੀਂ ਜ਼ਿਕਰ ਕਰ ਰਹੇ ਸੀ, ਕੱਲ ਵੀ ਆਪਾਂ ਲਗਾਤਾਰ ਜ਼ਿਕਰ ਕਰਦੇ ਰਹੇ ਹਾਂ। ਕੱਲ ਕਾਫੀ ਉਤਸ਼ਾਹ ਨਜ਼ਰ ਆਇਆ ਸੀ, ਅੱਜ ਵੀ ਸੇਮ ਹੀ ਹੈ ਜਾਂ ਕੁਝ ਫਰਕ ਹੈ?
ਅ, ਨਹੀਂ ਵਿਜੇ, ਹੁਣ ਥੋੜਾ ਜਿਹਾ ਉਤਸ਼ਾਹ ਲੱਗਦਾ ਹੈ ਕਿ ਵਾਧਾ ਨਜ਼ਰ ਆ ਰਿਹਾ। ਮੈਂ ਇੱਕ ਵਾਰ ਤਸਵੀਰਾਂ ਦਿਖਾ ਦਾਂ ਔਰ ਕਰਾਊਡ ਤੁਹਾਨੂੰ ਨਜ਼ਰ ਆਏਗਾ ਚੱਲਦਾ ਫਿਰਦਾ, ਜਿਹੜੇ ਜਿਹੜੇ ਗੇਟ ਵੱਲ ਕੋਈ ਵੱਧਦਾ ਜਾਂਦਾ ਹੈ, ਜਿਹਦੇ ਕੋਲ ਟਿਕਟ ਹੈ, ਪਾਸ ਹੈ।
ਹੂੰ
ਔਰ ਟਾਸ ਜਿੱਤ ਚੁੱਕੀ ਹੈ ਮੁੰਬਈ, ਪਹਿਲਾਂ ਬੈਟਿੰਗ ਕਰਨ ਦਾ ਫੈਸਲਾ ਕੀਤਾ ਮੁੰਬਈ ਨੇ। ਹਾਲਾਂਕਿ ਕੱਲ ਆਰਸੀਬੀ ਨੇ ਟਾਸ ਜਿੱਤ ਕੇ ਪਹਿਲਾਂ ਬੋਲਿੰਗ ਲਈ ਸੀ ਔਰ ਪੰਜਾਬ ਨੂੰ ਬੈਟਿੰਗ ਕਰਨ ਵਾਸਤੇ ਕਿਹਾ ਸੀਗਾ।
ਹੂੰ ਹੂੰ
ਹੁਣ ਪਿਚ ਦਾ ਫਰਕ ਹੈ ਕਿ ਕਿਉਂਕਿ ਕੱਲ ਥੋੜੀ ਜੀ ਬਾਲ ਸਵਿੰਗ ਨਜ਼ਰ ਆਇਆ ਕੱਲ ਔਰ ਉਸ ਦਾ ਵੀ ਕਿਤੇ ਨਾ ਕਿਤੇ ਆਰਸੀਬੀ ਨੇ ਫਾਇਦਾ ਚੱਕਿਆ। ਹਾਲਾਂਕਿ ਖਰਾਬ ਸ਼ਾਟ ਸਿਲੈਕਸ਼ਨ ਜ਼ਿੰਮੇਵਾਰੀ ਰਹੀ ਹੈ ਕਿੰਗਸ ਦੇ ਬੈਟਿੰਗ ਦੀ। ਲੇਕਿਨ ਅੱਜ ਮੁਕਾਬਲੇ ਦੀ ਅੱਜ ਦੀ ਗੱਲ ਕਰਾਂਗੇ। ਅੱਜ ਐਲੀਮੀਨੇਟਰ, ਯਾਨੀ ਕਿ ਜਿਹੜਾ ਕੋਈ ਹਾਰਿਆ ਉਹ ਆਈਪੀਐਲ ਤੋਂ ਬਾਹਰ, ਜਿੱਤ ਹੀ ਸਿਰਫ ਟੀਮ ਨੂੰ ਅੱਜ ਕੁਆਲੀਫਾਇਰ ਵਾਸਤੇ ਅੱਗੇ ਭੇਜ ਸਕਦੀ ਹੈ, ਅਹਿਮਦਾਬਾਦ ਭੇਜੇਗੀ।
ਹੂੰ ਹੂੰ
ਮੁੰਬਈ ਔਰ ਗੁਜਰਾਤ ਦੋਨੋਂ ਟੀਮਾਂ ਬੈਲੈਂਸ ਨੇ, ਦੋਨੋਂ ਟੀਮਾਂ ਦੇ ਪਲੱਸ ਮਾਈਨਸ ਵੀ ਨੇ। ਰੋਹਿਤ ਸ਼ਰਮਾ ਵੱਡਾ ਨਾਮ, ਹਾਰਦਿਕ ਪਾਂਡਿਆ ਵੱਡਾ ਨਾਮ, ਸੂਰਿਆ ਵੱਡਾ ਨਾਮ, ਬੁਮਰਾਹ, ਇਹ ਮੁੰਬਈ ਇੰਡੀਅਨਸ ਦੀ ਇੱਕ ਪੋਜ਼ਿਟਿਵ ਥਿੰਕ ਟੈਂਕ ਹੈ, ਮੁੰਬਈ ਇੰਡੀਅਨਸ ਦੀ ਇੱਕ ਸਟਰੈਂਥ ਹੈ।
ਹੂੰ
ਜੇ ਆਪਾਂ ਗੱਲ ਕਰੀਏ ਗੁਜਰਾਤ ਟਾਈਟਨਸ ਦੀ, ਗੁਜਰਾਤ ਟਾਈਟਨਸ ਕੋਲ ਕੈਪਟਨ ਗਿੱਲ ਨੇ ਔਰ ਵਧੀਆ ਤੇਵਤੀਆ ਨੇ, ਕਈ ਪਲੇਅਰ ਇਹੋ ਜਿਹੇ ਨੇ ਜਿਹੜੇ ਮੈਚ ਦਾ ਰੁਖ ਪਲਟ ਸਕਦੇ ਨੇ, ਮੁਹੰਮਦ ਸਿਰਾਜ ਵਰਗੇ ਬੋਲਰ ਨੇ।
ਹੂੰ
ਗੱਲ ਹੋਈ ਹੈ ਕਿ ਟਾਸ ਜਿੱਤ ਚੁੱਕੀ ਹੈ ਮੁੰਬਈ ਔਰ ਪਹਿਲਾਂ ਬੈਟਿੰਗ ਕਰਨ ਦਾ ਫੈਸਲਾ ਲਿਆ ਮੁੰਬਈ ਨੇ। ਸ਼ਾਇਦ ਆਪਣੀ ਬੈਟਿੰਗ ਸਟਰੈਂਥ ਨੂੰ ਦੇਖਦੇ ਹੋਏ ਲਿਆ ਹੈ ਕਿ ਬੈਟਿੰਗ ਚੰਗਾ ਕੋਈ ਟਾਰਗੇਟ ਖੜਾ ਕਰ ਦੋ ਦੋ ਸੌ ਪਲੱਸ ਦਾ, ਤਾਂ ਕਿ ਪ੍ਰੈਸ਼ਰ ਉਸ ਟੀਮ ਤੇ ਆ ਜਾਏ। ਔਰ ਤਸਵੀਰਾਂ ਤੁਸੀਂ ਦੇਖੋ, ਤਸਵੀਰਾਂ ਦੇਖੋ ਕਿ ਤੀ ਲੋਕੀ ਆਪਣੇ ਆਪਣੇ ਪਾਸਿਸ, ਆਪਣੇ ਆਪਣੇ ਟਿਕਟ ਲੈ ਕੇ ਜਿਸ ਹਿਸਾਬ ਨਾਲ ਨਜ਼ਰ ਆ ਰਹੇ ਨੇ, ਆਪਣੇ ਗੇਟਾਂ ਵੱਲ ਵਧ ਰਹੇ ਨੇ। ਔਰ ਇਹ ਸ਼ਾਮ ਦਾ ਸਮਾਂ ਹੈ, ਗਰਮੀ ਵੀ ਘੱਟ ਹੈ, ਰਸ਼ ਥੋੜਾ ਸਾ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਦਿਖ ਰਿਹਾ ਕਿ ਜ਼ਿਆਦਾ ਹੋਇਆ, ਔਰ ਕਰਾਊਡ ਜਿਹੜਾ ਹੈਗਾ ਉਹ ਇੱਥੇ ਨਜ਼ਰ ਆ ਰਿਹਾ ਤੁਹਾਨੂੰ, ਕਈ ਜਿਹੜੇ ਫੈਨਸ ਨੇ ਇੱਥੇ ਨਜ਼ਰ ਆ ਰਹੇ ਨੇ।
ਹੂੰ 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 ਕਿਉਂਕਿ ਕਿਤੇ ਨਾ ਕਿਤੇ ਉਮੇਸ਼, ਕਈ ਵਾਰੀ ਇਹ ਵੀ ਹੋ ਜਾਂਦਾ ਕਿ ਕੱਲ ਪੰਜਾਬ ਦੇ, ਕਿਉਂਕਿ ਮੈਚ ਪੰਜਾਬ ਦੇ ਵਿੱਚ ਸੀ ਤਾਂ ਪੰਜਾਬ ਦੇ ਫੈਨਸ ਬਹੁਤ ਵੱਡੀ ਗਿਣਤੀ ਚ ਆਏ ਸੀ ਔਰ ਟੀਮ ਦਾ ਜਿਹੜਾ ਨਿਰਾਸ਼ਾਜਨਕ ਪ੍ਰਦਰਸ਼ਨ ਰਿਹਾ ਉਸ ਕਰਕੇ ਕਈ ਵਾਰੀ ਤੁਹਾਡੇ ਚੋਂ ਜੋਸ਼ ਨਹੀਂ ਰਹਿੰਦਾ, ਉਹ ਨਿਰਾਸ਼ਾ ਕਿ ਦੂਸਰੀਆਂ ਟੀਮਾਂ ਦੇ ਪ੍ਰਤੀ।
ਔਰ ਅੱਜ ਗਿੱਲ ਕਰਕੇ ਵੀ ਸਪੋਰਟ ਕਿਤੇ ਨਾ ਕਿਤੇ ਜਿਹੜੀ ਪੰਜਾਬੀਆਂ ਦੀ ਥੋੜੀ ਬਹੁਤ ਹੈਗੀ ਹੈ, ਗਿੱਲ ਨੂੰ ਵੀ ਕਾਫੀ ਸਪੋਰਟ।
ਠੀਕ ਹੈ ਤੁਸੀਂ ਮੈਚ ਦੇਖਣ ਲਈ ਤੇ ਆ ਜਾਂਦੇ ਹੋ, ਪਰ ਆਪਣੇ ਹੋਮ ਗਰਾਊਂਡ ਤੇ ਜੇ ਆਪਣੀ ਟੀਮ ਦਾ ਪ੍ਰਦਰਸ਼ਨ ਠੀਕ ਨਾ ਹੋਵੇ, ਕਈ ਵਾਰੀ ਉਹ ਜੋਸ਼ ਤੇ ਫਰਕ ਪਾ ਦਿੰਦਾ ਹੈ।
ਵਿਜੇ, ਬਿਲਕੁਲ ਗੱਲ ਉਹ ਵੀ ਹੈ, ਨਾਲੇ ਗੱਲ ਇਹ ਵੀ ਹੈ ਕਿ ਜਿਨ੍ਹਾਂ ਨੇ, ਕਿਉਂਕਿ ਇਹ ਜਦੋਂ ਕੁਆਲੀਫਾਇਰ ਔਰ ਐਲੀਮੀਨੇਟਰ ਦਾ ਐਲਾਨ ਹੋਇਆ ਸੀਗਾ ਕਾਫੀ ਦਿਨ ਪਹਿਲਾਂ, ਆਨਲਾਈਨ ਟਿਕਟਾਂ ਬੁੱਕ ਕਰਾ ਲਈ ਸੀਆਂ।
ਹੂੰ
ਹੁਣ ਇਹ ਨਹੀਂ ਪਤਾ ਸੀਗਾ ਕਿ ਕੁਆਲੀਫਾਇਰ ਚ ਕੌਣ ਖੇਡੇਗਾ ਤੇ ਐਲੀਮੀਨੇਟਰ ਕੌਣ ਖੇਲੇਗਾ।
ਹੂੰ
ਹੁਣ ਨੈਚੁਰਲੀ ਜਿਹਦੇ ਕੋਲ ਅੱਜ ਦੀ ਟਿਕਟ ਆਨਲਾਈਨ ਪਹਿਲਾਂ ਹੀ ਬੁੱਕ ਕਰਾਈ ਹੋਣੀ, ਅੱਜ ਤੋਂ ਹਫਤਾ ਦਸ ਦਿਨ ਪਹਿਲਾਂ, ਪੰਜ ਦਸ ਦਿਨ ਪਹਿਲਾਂ, ਤਾਂ ਨੈਚੁਰਲੀ ਉਹਨੂੰ ਦੋਨਾਂ ਵਿੱਚੋਂ ਕੋਈ ਟੀਮ ਦੀ ਸਪੋਰਟ ਕਰਨੀ ਹੋਏਗੀ ਔਰ ਕਿਸੇ ਨਾ ਕਿਸੇ ਟੀਮ 'ਚ ਕੋਈ ਫੇਵਰੇਟ ਹੁੰਦਾ ਵੀ ਹੈ।
ਹੂੰ ਹੂੰ ਹੂੰ
ਕਿਸੇ ਕਿਸੇ ਨਾ ਕੋਈ ਟੀਮ 'ਚ ਕਿਹਦਾ ਫੇਵਰੇਟ ਖਿਡਾਰੀ, ਕਿਸੇ ਦਾ ਇੱਕ ਪਸੰਦੀਦਾ ਖਿਡਾਰੀ ਕਹਿ ਲਓ ਕਿ ਹੋ ਸਕਦਾ ਹੈ। ਤੇ ਜਿੱਦਾਂ ਮੁੰਬਈ ਇੰਡੀਅਨਸ ਦੀ ਤੁਸੀਂ ਜਰਸੀ ਦੇਖ ਰਹੇ ਹੋ, ਇੱਥੇ ਮੁੰਬਈ ਇੰਡੀਅਨਸ ਨੂੰ ਲੈ ਕੇ ਵੀ ਜਰਸੀਆਂ ਤੁਹਾਨੂੰ ਨਜ਼ਰ ਆਉਣਗੀਆਂ ਕਿ ਜਿਹੜੇ ਮੁੰਬਈ ਇੰਡੀਅਨਸ ਦੀ, ਉਹ ਦੇਖੋ ਤਸਵੀਰਾਂ ਦੇਖੋ ਕਿ ਮੁੰਬਈ ਦੀ ਸਪੋਰਟ ਇੱਥੇ ਰੋਹਿਤ ਸ਼ਰਮਾ ਕਰਕੇ।
ਹੂੰ
ਅਸੀਂ ਇੱਕ ਫੈਨ ਦਾ ਜ਼ਿਕਰ ਕਰ ਰਹੇ ਸੀ ਵਿਜੇ, ਪਟੇਲ, ਦੀਪਕ ਪਟੇਲ ਇੱਕ ਫੈਨ ਹੈ ਜਿਹੜਾ ਨਾਗਪੁਰ ਤੋਂ ਸਪੈਸ਼ਲ ਆਂਦਾ ਹੈ ਔਰ ਇੱਥੇ ਮੁੱਲਾਪੁਰ ਰੋਹਿਤ ਸ਼ਰਮਾ ਦਾ ਫੈਨ ਹੈ, ਹਰ ਥਾਂ ਤੇ ਉਹ ਜਾਂਦਾ ਹੈ।
ਹੂੰ ਹੂੰ
ਤਾਂ ਇਦਾਂ ਦੇ ਵੀ ਫੈਨਸ ਜਿਹੜੇ ਨੇ ਮੁੰਬਈ ਇੰਡੀਅਨਸ ਨੂੰ ਸਪੋਰਟ नजर आएंगे।
ਹੂੰ
आप कहाँ से आए हैं मैच देखने?
हम जलंधर से आए हैं, दोनों जलंधर।
जलंधर से आए हैं।
अरे नहीं जी, दोनों पंजाबी हैं जी।
दोनों पंजाबी हो तो फिर ਕਿਹਨੂੰ ਸਪੋਰਟ कर रहे हो?
एम आई को सपोर्ट कर रहे हैं। पंजाब ने तो कल गंद मार दिया जी।
हाँ,
पंजाब ने तो कल अब हार गई, तो बस अब एम आई को अब फिर भी मौका तो है, पर अब वो स्टेडियम में इधर मैच है नहीं ना।
नहीं पर अभी एक मौका तो है। हाँ, तो आज आज रोहित को सपोर्ट कर रहे हो?
आज रोहित को सपोर्ट करते हैं, बस हमारा काम है रोहित जीते, कोहली जीते, पर कुछ भी हो जितानी पंजाब ही है हमने।
ਲੈ ਮੇਰੀ ਬਣਾਓ ਵੀਡੀਓ। ਅੱਛਾ, ਜਿਤਾਨੀ ਪੰਜਾਬ।
जितानी पंजाब ही है, पंजाब नहीं जीती तो मुंबई।
ਕਿਹਨੂੰ ਕਿਹਨੂੰ ਜਿਤਾਉਣ ਲੱਗੇ ਹੋ?
ਦੇਖੋ, ਮੈਂ ਆਪਾਂ ਤਾਂ ਜੀ ਐਮਆਈ ਨੂੰ ਹੀ ਜਿਤਾਣਾ ਹੈ, ਰੋਹਿਤ ਨੂੰ ਹੀ ਜਿਤਾਵਾਂਗੇ।
ਅੱਛਾ, ਪਰ ਟਰੋਫੀ ਕਿਹਨੂੰ ਜਿਤਾਓਗੇ?
ਆਹੋ, ਟਰੋਫੀ ਵੀ ਐਮਆਈ ਜਿੱਤੂਗੀ।
ਇਹ ਕਹਿੰਦੇ ਪੰਜਾਬ ਜਿੱਤੇਗੀ।
ਉਹ ਨਾ ਨਾ, ਪੰਜਾਬ ਨਹੀਂ ਜਿੱਤਦੀ, ਵੈਸੇ ਆਪਾਂ ਐ ਪੰਜਾਬੀ
ਤੁਸੀਂ ਦੋਸਤ ਹੋ ਦੋਨੋਂ,
भाई हैं,
ਭਾਈ ਐ।
ਸਗੇ ਭਾਈ ਹੈਂ?
हाँ सगे भाई हैं, बस दोनों का चलता रहता है, बस जितानी पंजाब है।
ਇੱਕ ਪੰਜਾਬ, ਇੱਕ ਪੰਜਾਬ, ਇੱਕ ਮੁੰਬਈ ਰਹਿੰਦੇ ਦੋਨੋਂ ਇਕੱਠੇ।
ਆਹੋ, ਜਿਹੜੀ ਮਰਜ਼ੀ ਜਿੱਤੇ, ਸਾਨੂੰ ਕੀ।
वह आर सी बी नहीं जीतनी चाहिए।
ਤਾਂ ਇਹ ਇਦਾਂ ਦੀ ਤਸਵੀਰਾਂ ਨੇ, ਦੋਨੋਂ ਭਰਾ ਨੇ ਵਿਜੈ, ਲੇਕਿਨ ਕਨਫਿਊਜ਼ਨ ਹੈ ਕਿ ਕੋਈ ਮੁੰਬਈ ਦੀ ਸਪੋਰਟ ਹੈ ਔਰ ਕੋਈ ਪੰਜਾਬ ਨੂੰ ਚਾਹੁੰਦਾ ਹੈ, ਲੇਕਿਨ ਰਸ਼ ਅੱਜ ਥੋੜਾ ਜਿਹਾ ਨਜ਼ਰ ਆ ਰਿਹਾ ਹੁਣ ਸ਼ਾਮ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਧੰਨਵਾਦ ਉਮੇਸ਼ ਤਸਵੀਰਾਂ ਦਿਖਾਉਣ ਦੇ ਲਈ। ਤਾਂ ਜੋਸ਼ ਹੁੰਦਾ, ਉਤਸ਼ਾਹ ਹੁੰਦਾ ਵੱਖਰੇ ਤਰ੍ਹਾਂ ਦਾ, ਬਹੁਤ ਸਾਰੇ ਫੈਨਸ ਨਜ਼ਰ ਆਉਂਦੇ ਨੇ। ਇੱਕ ਹੋਰ ਤਸਵੀਰ ਦਿਖਾਉਣੇ ਆ।
नहीं देखो, बचपन से टीवी पे देखते थे जब हम लोग छोटे थे। फिर उसके बाद में मुझे मौका मिला दो हज़ार सत्रह में इंडिया वर्सेस श्रीलंका का टेस्ट सीरीज था, तब फर्स्ट टाइम मैंने इंडिया का पेंट करके गया था अपने हीरो को, रोहित सर को, और फिर वहां से जो जर्नी स्टार्ट हुई अभी तक कंटिन्यू।
अच्छा, कहीं मैंने देखा कि रोहित से मिलने का मौका मिलता है, मैंने सुधीर से भी कई बार बात की, सचिन को बुलाते भी हैं, रोहित से आपको कई बार मौका मिला, जब पहली बार मौका मिला वो दिन क्या था?
वो दिन तो सर लॉकडाउन के बाद जो I P L हुआ था दो हज़ार बाईस में और मुंबई इंडियंस का लास्ट मैच था मुंबई में, सो वहां पे मतलब रोहित सर ने मुझे देखा और कुछ सिक्योरिटी मुझे वहां से भगा रहे थे। फिर रोहित सर ने मराठी में बोला, मतलब राहू दे राहू दे थांबू दा, मतलब रह, रहने दो।
रहने दो,
फिर रोहित सर कार लेके आए और फिर वहां से मुझे मिले और मतलब मैं तो रोहित सर को फर्स्ट टाइम मिला था, बट उन्होंने कार से जब उतरे उन्होंने कहा और दीपक भाई कैसे हो, तो मैं तो शॉक हो गया कि सर का सर को मेरा नाम कैसे मालूम। मतलब वो मोमेंट ऐसा था कि जमीन मेरे पैरों के नीचे से मतलब जमीन खिसक गई, ऐसा हो गया था वो।
विश्वास ही नहीं हुआ।
हाँ कि मतलब लाइक, और मैंने टैटू भी करवा रखा था रोहित सर का, तो स्लीव्स फुल था, तो पर मैं दिखा नहीं पाया, मतलब भूल गया था, वो मोमेंट ही अलग था वो मेरे लिए।
तो उसके बाद से कितनी बार मुलाकात हुई?
अब बहुत बार हो गई काउंटलेस। अभी रिसेंटली मैं मिला था, बर्थडे सेलिब्रेट का केक कट किया रोहित सर के साथ और उसके बाद में वानखेड़े स्टैंड इनॉग्रेशन में रोहित सर ने मुझे बुलाया था, तो वो मेरे लिए बहुत प्राउड मूव फीलिंग था।